ਇਤਿਹਾਸ ਮਾਛੀਵਾੜੇ ਤੋਂ ਪਿੰਡ ਬਲੋਲ ਤੱਕ ਦਾ। 23 ਅਤੇ 24 ਦਸੰਬਰ ਦੀ ਰਾਤ ਸੀ। ਹਨੇਰੀ ਰਾਤ, ਠੰਡੀ ਰਾਤ, ਕਹਿਰ ਦੀ ਰਾਤ। ਹਵਾ ਤੇਜ਼ ਤੇ ਬਦਲੀਆਂ ਤੁਰੀਆਂ ਜਾਂਦੀਆਂ ਤਾਰਿਆਂ ਨੂੰ ਕੱਜ ਲੈਂਦੀਆਂ ਸਨ। ਕਦੀ ਤਾਰੇ ਟਿਮਟਿਮਾਉਣ ਲੱਗ ਪੈਂਦੇ ਸਨ। ਕੁੱਕੜ ਬਾਂਗਾਂ ਦੇਣ ਲੱਗੇ। ਉਹਨਾਂ ਦੀਆਂ ਬਾਂਗਾਂ ਤੇਜ਼ ਹੋਣੀਆਂ ਇਸ ਗੱਲ ਦੀ ਗਵਾਹੀ ਸਨ ਕਿ ਦਿਨ ਚੜ੍ਹਨ ਵਿੱਚ ਬਹੁਤ ਥੋੜ੍ਹਾ ਸਮਾਂ ਰਹਿ ਗਿਆ ਸੀ। ਧਰਤੀ ਗਿੱਲੀ ਸੀ, ਰਾਤ ਠਰੀ ਹੋਈ ਤੇ ਹਵਾ ਬਰਫ਼ ਦਾ ਰੂਪ। ਇਹ ਚੰਗੀ ਰੇਤਲੀ ਧਰਤੀ ਹੋਣ ਕਰਕੇ ਚਿੱਕੜ ਨਹੀਂ ਸੀ, ਪਰ ਜੰਗਲ ਦਾ ਇਲਾਕਾ, ਝਾੜੀਆਂ ਕੰਡਿਆਂ ਵਾਲੀਆਂ, ਹਨੇਰੀ ਨਾਲ ਕੰਡੇ ਚੜਿੱਬੇ ਤੜਿੱਬੇ ਪਏ ਸਨ। ਕੰਡੇ ਵੀ ਕਿੱਕਰ ਦੇ, ਲੰਬੀਆਂ ਸੂਲਾਂ। ਮਰਦ ਇਕੱਲਾ ਗੁਰੂ ਗੋਬਿੰਦ ਸਿੰਘ ਉਸ ਹਨੇਰੇ ਵਿੱਚ ਚਮਕੌਰੋਂ ਤੁਰੇ ਸੀ, ਆਪਣਾ ਸਭ ਕੁਝ ਖਾਲਸੇ ਪੰਥ ਤੋਂ ਕੁਰਬਾਨ ਕਰਕੇ, ਦੋ ਜਵਾਨ ਪੁੱਤਰ ਸ਼ਹੀਦ ਕਰਵਾ ਕੇ ਇਕੱਲੇ ਚਮਕੌਰੋਂ ਪੱਛਮ ਵੱਲ ਤੁਰੇ ਜਾ ਰਹੇ ਸੀ। ਸਿਰਫ ਇੱਕ ਕਿਰਪਾਨ ਕੋਲ ਸੀ, ਉਹ ਵੀ ਲਹੂ ਨਾਲ ਰੰਗੀ, ਪੈਰ ਨੰਗੇ ਸਨ। ਕੰਡੇ ਵੱਜਦੇ, ਕੋਈ ਵੱਡੀ ਸੂਲ ਵੱਜਦੀ ਤਾਂ ਪੁੱਟ ਦਿੰਦੇ, ਨਿੱਕੇ ਮੋਟੇ ਕੰਡੇ ਜਾਂ ਬੂਝੇ ਦਾ ਖਿਆਲ ਨਾ ਕਰਦੇ। ਸੂਕਦੇ ਜੰਗਲਾਂ ਵਿੱਚੋਂ ਦੀ ਜਾ ਰਹੇ ਸਨ। ਕਦੀ ਉੱਚਾ ਟਿੱਬਾ ਚੜ੍ਹਦੇ ਤੇ ਕਦੀ ਹੇਠਾਂ ਉਤਰ ਜਾਂਦੇ। ਕੁੱਤੇ ਭੌਂਕਦੇ, ਕੁੱਕੜ ਬੋਲੇ ਤੇ ਗੂੜ੍ਹਾ ਹਨੇਰਾ ਦਿਸਿਆ, ਜਿਵੇਂ ਕਾਲਾ ਪਹਾੜ ਹੋਵੇ, ਤਾਂ ਅਨੁਮਾਨ ਲਾਇਆ, ਆ ਗਿਆ ਪਿੰਡ ਬਲੋਲ। ਅੱਗੇ ਹੋਏ, ਸੱਚ ਹੀ ਪਿੰਡ ਬਲੋਲ ਸੀ। ਪੱਕਾ ਪਿੰਡ ਕਸਬਾ ਬਲੋਲ ਲੋਧੀ ਦਾ ਵਸਾਇਆ ਸ਼ਹਿਰ ਸੀ। ਕੁੱਕੜ ਵਾਂਗ ਦੇਈ ਜਾਂਦੇ ਸਨ, ਕੁੱਤੇ ਕਿਤੇ ਦੂਰ ਭੌਂਕਦੇ ਸਨ। ਹਜੇ ਚਾਨਣ ਹੋਣ ਵਿੱਚ ਦੇਰ ਸੀ। ਰਾਮ ਸੀਤਾ ਰਾਮ ਰਾਮ ਜ਼ਬਾਨੋਂ ਬੋਲਦਾ ਹੋਇਆ ਬੰਦਾ ਪਿੰਡੋਂ ਨਿਕਲਿਆ। ਉਹ ਕੋਈ ਰਾਮ ਦਾ ਭਗਤ ਸੁਚੇਤੇ ਜਾ ਰਿਹਾ ਸੀ। ਰਾਮ ਭਗਤ, ਗੁਰੂ ਜੀ ਨੇ ਆਵਾਜ਼ ਦਿੱਤੀ। ਉਹ ਖਲੋ ਗਿਆ। ਉਸ ਨੇ ਨੇੜੇ ਆ ਕੇ ਪੁੱਛਿਆ, ਕੌਣ ਹੈ ਭਾਈ, ਇਹ ਕਿਹੜਾ ਪਿੰਡ ਹੈ? ਗੁਰੂ ਜੀ ਨੇ ਕਿਹਾ, ਬਲੋਲ। ਗੁਰੂ ਜੀ ਨੇ ਪੁੱਛਿਆ, ਇੱਥੇ ਕੋਈ ਪੂਰਨ ਮਸੰਦ ਹੈ? ਕਿਸ ਦਾ ਮਸੰਦ? ਅਨੰਦਪੁਰ ਵਾਲੇ ਗੁਰੂ ਦਾ। ਪੂਰਨ ਜੀ, ਤੁਸਾਂ ਉਸ ਨੂੰ ਮਿਲਣਾ ਹੈ, ਉਸ ਦੇ ਘਰ ਜਾਣਾ ਹੈ, ਆਓ ਮੇਰੇ ਨਾਲ। ਆਖ ਕੇ ਰਾਮ ਭਗਤ ਚੱਲ ਪਿਆ। ਉਸ ਦੇ ਪਿੱਛੇ ਚੱਲ ਪਿਆ ਮਰਦ ਅਗੰਬੜਾ Guru Gobind Singh Ji. ਗਲੀ ਵਿੱਚੋਂ ਵੜੇ ਤਾਂ ਇੱਕ ਘਰ ਆ ਗਿਆ। ਵੱਡਾ ਦਰਵਾਜ਼ਾ, ਪੱਕੀ ਡਿਉਢੀ ਤੇ ਰਾਮ ਭਗਤ ਨੇ ਬੂਹਾ ਖੜਕਾ ਕੇ ਆਵਾਜ਼ ਦਿੱਤੀ, ਓਏ ਜਿਉਣੇ, ਕੌਣ ਹੈ? ਅੱਗੋਂ ਆਵਾਜ਼ ਆਈ, ਬੂਹਾ ਖੋਲ੍ਹ, ਤੁਸਾਂ ਦਾ ਪ੍ਰਾਹੁਣਾ ਹੈ। ਬੂਹਾ ਖੁੱਲ੍ਹਿਆ। ਆਓ, ਜਿਉਣੇ ਨੇ ਕਿਹਾ। ਗੁਰੂ ਜੀ ਅੱਗੇ ਹੋਏ ਤੇ ਰਾਮ ਭਗਤ ਪਿੱਛੇ ਮੁੜ ਗਿਆ। ਉਹ ਦਰਵਾਜ਼ਾ ਮੁੜ ਬੰਦ ਹੋ ਗਿਆ। ਦਰਬਾਨ ਜਿਉਣੇ ਨੇ ਦੀਵਾ ਜਗਾਇਆ ਤੇ ਮੰਜੀ ਉੱਤੇ ਬੈਠਣ ਲਈ ਕਿਹਾ। ਗੁਰੂ ਜੀ ਮੰਜੀ ਉੱਤੇ ਬੈਠ ਗਏ। ਦੀਵੇ ਦੀ ਲੋਅ ਵਿੱਚ ਜਿਉਣੇ ਨੇ ਗੁਰੂ ਜੀ ਵੱਲ ਤੱਕਿਆ, ਇੱਕਦਮ ਤਬਕ ਗਿਆ। ਨੰਗੇ ਪੈਰ, ਉਹ ਵੀ ਮਿੱਟੀ ਲਿਬੜੇ, ਪਜਾਮਾ ਵੀ ਦਾਗੋ ਦਾਗੀ, ਪਾਣੀ ਤੇ ਮਿੱਟੀ ਦੀਆਂ ਛਿੱਟਾਂ ਨਾਲ ਜਾਮਾ ਲਿਬੜਿਆ, ਹੱਥ ਵਿੱਚ ਕਿਰਪਾਨ, ਚਿਹਰੇ ਉੱਤੇ ਨੂਰ, ਸਿਰ ਦੀ ਗੋਲ ਦਸਤਾਰ ਗੁਰੂ ਪੀਰ ਦੀ ਨਿਸ਼ਾਨੀ ਸੀ। ਉਸਨੇ ਸੋਚਿਆ, ਜ਼ਰੂਰ ਕੋਈ ਗੁਰੂ ਦਾ ਸਿੱਖ ਹੈ। ਇਹ ਨਹੀਂ ਸੀ ਪਤਾ ਕਿ ਉਹ ਹੀ Guru Gobind Singh Ji ਹਨ। ਆਰਾਮ ਕਰਨਾ ਹੈ ਤਾਂ ਮੰਜਾ ਬਿਸਤਰਾ ਦਿਆਂ।
ਸੀਤ ਵਿੱਚੋਂ ਆਏ ਹੋ? ਜਿਉਣੇ ਨੇ ਪੁੱਛਿਆ। ਪਹਿਲਾਂ ਭਾਈ ਪੂਰਨ ਨੂੰ ਮਿਲਣਾ ਹੈ। ਉਹ ਤਾਂ ਹਾਲੀ ਸੁੱਤੇ ਹੋਣਗੇ, ਜਗਾ ਫੇਰ, ਉੱਠਦੇ ਤਾਂ ਨਹੀਂ ਹੁੰਦੇ। ਗੁਰੂ ਜੀ ਨੇ ਦੇਖਿਆ ਦਰਵਾਜ਼ੇ ਦਾ ਕੁੰਡਾ ਮਾਰਿਆ ਹੋਇਆ ਸੀ। ਗੁਰੂ ਜੀ ਹੌਲੀ ਜਿਹੀ ਆਖਣ ਲੱਗੇ, ਜਾ ਆਖ ਅਨੰਦਪੁਰ ਵਾਲਾ ਗੁਰੂ ਆਇਆ ਹੈ। ਗੁਰੂ ਜੀ! ਜਿਉਣੇ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਚਰਨਾਂ ਉੱਤੇ ਡਿੱਗਾ। ਉਸ ਨੇ ਆਪਣੇ ਕੱਪੜੇ ਨਾਲ ਚਰਨ ਪੂੰਝਣੇ ਚਾਹੇ, ਪਰ ਜਦੋਂ ਵੇਖਿਆ ਠਰੇ ਹੋਏ ਚਰਨ, ਲਹੂ ਸਿੰਮਦਾ ਤੇ ਭਾਰੇ, ਇੱਕਦਮ ਤ੍ਰਭਕ ਗਿਆ। ਜਿਉਣਾ ਉੱਠ ਬੈਠਾ। ਉਸ ਨੇ ਸੁੱਕੀਆਂ ਲੱਕੜਾਂ ਲਈਆਂ, ਤੂੜੀ ਦੀ ਮੁੱਠ ਲੈ ਕੇ ਦੀਵੇ ਨਾਲ ਅੱਗ ਲਾਈ ਤੇ ਅੱਗ ਸਕਾਉਣ ਲੱਗਾ। ਜਾ ਤੇ ਪੂਰਨ ਨੂੰ ਸੱਦ ਲਿਆ, ਅਸੀਂ ਅੱਗ ਸੇਕ ਲੈਂਦੇ ਹਾਂ, ਤੇਰਾ ਭਲਾ ਹੋਵੇ। ਠੰਡ ਵਿੱਚ ਅੱਗ ਸਕਾਈ, ਅੱਗ ਸੇਕਣ ਨੂੰ ਮਿਲੀ। ਅੱਗ ਵੀ ਤਾਂ ਜੀਵਨ ਦਾ ਆਸਰਾ ਹੈ। ਜਿਉਣੇ ਦੇ ਮਨ ਵਿੱਚ ਕਈ ਸਵਾਲ ਉੱਠੇ। ਗੁਰੂ ਜੀ ਕਿੱਧਰੋਂ ਆਏ? ਘੋੜਾ ਤੇ ਸਿੱਖ ਵੀ ਨਹੀਂ, ਪੈਰੀਂ ਜੋੜਾ ਵੀ ਨਹੀਂ, ਇਹ ਮਾਮਲਾ ਕੀ ਹੈ? ਪਰ ਪੁੱਛੇ ਬਿਨਾਂ ਹੀ ਪੂਰਨ ਦੇ ਵਿਸ਼ੇਸ਼ ਮਹਿਲ ਵੱਲ ਚਲਿਆ ਗਿਆ। ਆਵਾਜ਼ ਦਿੱਤੀ, ਕੀ ਹੋਇਆ ਜਿਉਣੇ? ਅੰਦਰੋਂ ਆਵਾਜ਼ ਆਈ, ਬਾਹਰ ਆਓ। ਇਸ ਵੇਲੇ? ਹਜੇ ਤਾਂ ਰਾਤ ਹੈ। ਨਹੀਂ, ਦਿਨ ਚੜ੍ਹਨ ਵਾਲਾ ਹੈ। ਗੱਲ ਕੀ? ਬਾਹਰ ਆਓ ਤੇ ਛੇਤੀ। ਪੂਰਨ ਬਾਹਰ ਆਇਆ। ਤਕੜਾ, ਉੱਚਾ, ਲੰਬਾ ਤੇ ਭਾਰੇ ਸਰੀਰ ਵਾਲਾ ਪੂਰਨ ਮਸੰਦ। ਕੰਬਲ ਦੀ ਬੁੱਕਲ ਮਾਰੀ ਤੇ ਪੁੱਛਿਆ, ਕੀ ਗੱਲ? ਅਨੰਦਪੁਰ ਵਾਲਾ ਗੁਰੂ। ਪੂਰਨ ਤਾਂ ਇੱਕਦਮ ਹੜੱਕਾ ਨਿਕਲ ਗਿਆ। ਕਦੋਂ ਆਇਆ? ਹੁਣੇ। ਉਹ ਤੇਰਾ ਭਲਾ ਹੋਏ। ਅਨੰਦਪੁਰ ਵਾਲਾ ਗੁਰੂ? ਹਾਂ ਮਾਲਕ। ਨੰਗੇ ਪੈਰ, ਲਿਬੜੇ ਤੇ ਠਰੇ ਹੋਏ। ਮੈਂ ਅੱਗ ਬਾਲ ਕੇ ਦੇ ਕੇ ਆਇਆ ਹਾਂ। ਕਿੰਨੇ ਜਾਣੇ? ਇਕੱਲੇ। ਇਕੱਲੇ? ਹਾਂ, ਇਕੱਲੇ। ਲੀੜਾ ਵੀ ਖਾਸ ਉੱਪਰ ਨਹੀਂ, ਨਾ ਘੋੜਾ ਕੋਲ ਹੈ। ਇੱਕ ਕਿਰਪਾਨ ਹੱਥ ਵਿੱਚ ਹੈ, ਜਾਮਾ ਵੀ ਕਈ ਥਾਵਾਂ ਤੋਂ ਪਾਟਾ, ਸ਼ਾਇਦ ਝਾੜੀਆਂ ਨਾਲ ਅੜਿਆ ਹੋਵੇ। ਘਰ ਕੌਣ ਛੱਡ ਕੇ ਗਿਆ? ਤੇਜਾ ਮਿਸਰ। ਉਹ ਚੰਡਾਲ ਰਾਤ ਨੂੰ ਕਿੱਧਰ ਫਿਰਦਾ ਸੀ? ਤੜਕੇ ਉੱਠ ਕੇ ਬਾਹਰ ਨੂੰ ਜਾਂਦਾ, ਨਹਾਉਂਦਾ ਤੇ ਸੀਤਾ ਰਾਮ ਦਾ ਭਜਨ ਕਰਦਾ ਹੈ। ਤੂੰ ਦੱਸ ਦਿੱਤਾ ਕਿ ਮੈਂ ਘਰੇ ਹਾਂ? ਹਾਂ। ਬਹੁਤ ਮਾੜਾ ਹੋਇਆ। ਕਿਉਂ ਮਾਲਕ? ਤੈਨੂੰ ਦੱਸਣ ਦਾ ਖਿਆਲ ਨਾ ਰਿਹਾ ਕਿ ਅਨੰਦਪੁਰ ਦਾ ਕੋਈ ਵੀ ਸਿੱਖ ਆਏ, ਗੁਰੂ ਆਏ, ਘਰ ਨਹੀਂ ਵੜਨ ਦੇਣਾ, ਬੂਹਾ ਨਹੀਂ ਖੋਲ੍ਹਣਾ। ਪਰ ਹੁਣ ਇਹ ਸੁਣ ਕੇ ਜਿਉਣੇ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਸ ਦਾ ਸਾਹ ਉੱਪਰ ਦਾ ਉੱਪਰ ਤੇ ਹੇਠਾਂ ਦਾ ਹੇਠਾਂ ਰਹਿ ਗਿਆ। ਕੁਝ ਕਹਿਣਾ, ਉਹ ਹੋਰ ਤਬਕਿਆ। ਜਦੋਂ ਸੁਣਿਆ, ਉਹਨਾਂ ਨੂੰ ਆਖ ਪੀਣਾ ਹੈ ਜਾਂ ਖਾਣਾ ਹੈ, ਕਿਸੇ ਕੱਪੜੇ ਦੀ ਲੋੜ ਹੈ ਤਾਂ ਲੈ ਜਾਣ, ਹੁਣੇ ਚਲੇ ਜਾਣ। ਦਿਨ ਚੜ੍ਹੇ ਕਿਸੇ ਨੇ ਦੇਖ ਲਿਆ ਤਾਂ ਪਰਲੋ ਆ ਜਾਏਗੀ। ਪਿੰਡ ਦਾ ਨਵਾਬ ਤਾਂ ਕੱਲ੍ਹ ਦਾ ਆਖਦਾ ਫਿਰਦਾ ਹੈ, ਕੋਈ ਵੀ ਕਿਸੇ ਸਿੱਖ ਨੂੰ ਘਰ ਨਾ ਰੱਖੇ, ਜੋ ਰੱਖੇਗਾ ਘਣ ਬੱਚਾ ਪੀੜਿਆ ਜਾਏਗਾ। ਜਾ ਆਖ ਚਲੇ ਜਾਣ, ਸੂਰਜ ਨਹੀਂ ਚੜ੍ਹਨਾ ਚਾਹੀਦਾ। ਤੁਸੀਂ ਆਪ ਦਰਸ਼ਨ ਨਹੀਂ ਕਰਨੇ? ਮੈਂ ਦਰਸ਼ਨ? ਹਾਂ ਮਾਲਕ, ਗੁਰੂ ਜੀ ਹਨ। ਉਹਨਾਂ ਦੇ ਆਸਰੇ ਇਹ ਹਵੇਲੀ, ਜੰਗੀਰ, ਦੌਲਤ ਹੈ। ਕੁੱਤਿਆ, ਐਵੇਂ ਕਿਉਂ ਭੌਂਕੀ ਜਾਂਦਾ ਹੈ? ਵੇਲੇ ਵੱਲ ਨਹੀਂ ਦੇਖਦਾ? ਬਲੋਲ ਤੁਰਕਾਂ ਦੇ ਲਸ਼ਕਰ ਨਾਲ ਭਰਿਆ ਪਿਆ ਹੈ। ਜੇ ਪਤਾ ਲੱਗ ਗਿਆ ਜਾਂ ਗੁਰੂ ਇੱਥੋਂ ਫੜਿਆ ਗਿਆ ਤਾਂ ਇੱਟ ਨਾਲ ਇੱਟ ਖੜਕ ਜਾਏਗੀ। ਪੂਰਨ ਮਸੰਦ ਦੀਆਂ ਗੱਲਾਂ ਸੁਣ ਕੇ ਜਿਉਣਾ ਤਾਂ ਠੰਡਾ ਹੋ ਗਿਆ।
8 ਸਾਲ ਦੀ ਨੌਕਰੀ ਪਿੱਛੋਂ ਉਸ ਨੂੰ ਉਸ ਰਾਤ ਪਤਾ ਲੱਗਾ ਕਿ ਪੂਰਨ ਮਸੰਦ ਕੈਸਾ ਸੀ। ਬਗਲ ਮੇ ਕੁਰਾਨ ਹਾਥ ਮੇ ਛੁਰੀ ਵਾਲੀ ਗੱਲ ਹੋਈ। ਨਮਕ ਹਰਾਮ, ਜਾ ਉਸ ਨੂੰ ਆਖ ਦੇ ਪੂਰਨ ਨੇ ਕਿਹਾ ਹੈ, ਚਲੇ ਜਾਓ, ਨਾ ਤੁਸੀਂ ਸਾਡੇ ਗੁਰੂ ਤੇ ਨਾ ਅਸੀਂ ਤੁਹਾਡੇ ਸਿੱਖ। ਜਿਉਣਾ ਮਾਯੂਸ ਹੋ ਕੇ ਉੱਪਰਲੀ ਛੱਤ ਤੋਂ ਹੇਠਾਂ ਆ ਗਿਆ। ਉਸ ਦੀਆਂ ਅੱਖਾਂ ਨੀਵੀਆਂ ਹੋ ਗਈਆਂ ਤੇ ਉਹ ਬੁੱਤ ਬਣ ਕੇ ਖਲੋ ਗਿਆ। ਰਾਤ ਦਾ ਸਮਾਂ ਸੀ। ਰਾਤ ਹੋਣ ਕਰਕੇ ਬੋਲ ਬੜੀ ਦੂਰ ਤੱਕ ਜਾਂਦਾ ਸੀ। ਪੂਰਨ ਦੇ ਬੋਲ ਗੁਰੂ ਜੀ ਨੇ ਸੁਣ ਲਏ ਸਨ। ਉਹਨਾਂ ਨੇ ਪਹਿਲਾਂ ਤਾਂ ਖਿਆਲ ਕੀਤਾ ਕਿ ਉੱਪਰ ਜਾ ਕੇ ਪੂਰਨ ਨੂੰ ਉਹ ਸਜ਼ਾ ਦੇਣ ਜਿਹੜੀ ਖੇੜੀ ਪਿੰਡ ਦੇ ਦੋ ਭਰਾਵਾਂ ਅਲਫੂ ਤੇ ਗਾਮੂ ਨੂੰ ਦਿੱਤੀ ਸੀ। ਉਹ ਦੋਵੇਂ ਭਰਾ ਗਊਆਂ ਮੱਝਾਂ ਚਾਰਦੇ ਸਨ, ਜਾਤ ਦੇ ਗੁੱਜਰ ਸਨ। ਚਮਕੌਰ ਤੋਂ ਚੱਲ ਕੇ ਜਦੋਂ ਦਿਨ ਚੜ੍ਹਿਆ, ਧੰਦ ਵੀ ਸਤਿਗੁਰੂ ਜੀ ਨੇ ਚੱਲਣਾ ਨਹੀਂ ਸੀ ਛੱਡਿਆ। ਮੁਗਲਾਂ ਨੇ ਹੁਲੀਏ ਦੱਸ ਢੰਡੋਰਾ ਫਿਰਾਇਆ ਸੀ। ਉਹਨਾਂ ਨੇ ਪਛਾਣ ਲਿਆ ਕਿ ਗੁਰੂ ਜੀ ਜਾ ਰਹੇ ਹਨ। ਉੱਚੀ ਉੱਚੀ ਰੌਲਾ ਪਾ ਦਿੱਤਾ, ਸਿੱਖਾਂ ਦਾ ਪੀਰ ਜਾ ਰਿਹਾ ਹੈ, ਸਿੱਖਾਂ ਦਾ ਗੁਰੂ ਜਾ ਰਿਹਾ ਹੈ। ਉਹਨਾਂ ਦਾ ਰੌਲਾ ਸੁਣ ਕੇ ਗੁਰੂ ਜੀ ਨੇ ਉਹਨਾਂ ਵੱਲ ਪੰਜ ਪੰਜ ਸੋਨੇ ਦੀਆਂ ਮੋਹਰਾਂ ਸੁੱਟੀਆਂ। ਮੋਹਰਾਂ ਵੀ ਚੁੱਕ ਲਈਆਂ ਤੇ ਰੌਲਾ ਪਾਉਣੋਂ ਵੀ ਨਾ ਰੁਕੇ। ਗੁਰੂ ਜੀ ਖਲੋ ਗਏ। ਉਹਨਾਂ ਨੇ ਦੋਹਾਂ ਨੂੰ ਕੋਲ ਸੱਦ ਕੇ ਆਖਿਆ, ਲਓ ਸੋਨੇ ਦੇ ਕੜੇ। ਉਹ ਲਾਲਚੀ ਫੇਰ ਵੀ ਰਮਜ਼ ਨਾ ਸਮਝੇ। ਉਹਨਾਂ ਦੀਆਂ ਅੱਖਾਂ ਗਹਿਰੀਆਂ ਦੇਖ ਕੇ ਗੁਰੂ ਜੀ ਨੇ ਇੱਕ ਨੂੰ ਕੜਾ ਫੜਾਉਣ ਲਈ ਹੱਥ ਅੱਗੇ ਕੀਤਾ। ਜਦੋਂ ਉਹ ਕੜਾ ਫੜਨ ਲੱਗਾ ਤਾਂ ਦੂਸਰੇ ਹੱਥ ਨਾਲ ਐਸਾ ਵਾਰ ਕੀਤਾ, ਉਹਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਦੂਸਰਾ ਨੱਠਣ ਲੱਗਾ ਤਾਂ ਗੁਰੂ ਜੀ ਨੇ ਉਸ ਨੂੰ ਵੀ ਝਟਕਾ ਦਿੱਤਾ। ਦੋਵੇਂ ਸਦਾ ਲਈ ਚੁੱਪ ਹੋ ਗਏ ਤੇ ਗੁਰੂ ਜੀ ਅੱਗੇ ਨਿਕਲ ਆਏ। ਪਰ ਜੰਗਲ ਵਿੱਚ ਇਹ ਸਿੱਧਾ ਰਾਹ ਨਹੀਂ ਸੀ। ਦੂਸਰੇ ਚਾਰੇ ਪਾਸੇ ਸ਼ਾਹੀ ਲਸ਼ਕਰ ਨੱਠਾ ਫਿਰਦਾ ਸੀ। ਝਾੜੀ ਝਾੜੀ ਵਿੱਚੋਂ ਆਵਾਜ਼ ਆਉਂਦੀ ਸੁਣਾਈ ਦਿੰਦੀ ਸੀ, ਫੜ ਲਓ, ਉਹ ਗਿਆ ਸਿੱਖਾਂ ਦਾ ਗੁਰੂ, ਜਾਣ ਨਾ ਦੇਣਾ। ਐਵੇਂ ਹੀ ਝੋਲੇ ਪਾਉਂਦੇ ਸਨ। ਗੁਰੂ ਜੀ ਇੱਕ ਜੰਡ ਹੇਠਾਂ ਲੇਟ ਗਏ। ਜਦੋਂ ਮੁੜ ਰਾਤ ਪਈ ਤਾਂ ਅੱਗੇ ਚੱਲੇ। ਪੈਰ ਥੱਕ ਗਏ ਤੇ ਸੁੱਜ ਗਏ ਸਨ, ਪਰ ਗੁਰੂ ਜੀ ਦਾ ਹੌਸਲਾ ਬੁਲੰਦ ਸੀ। ਸਰੀਰਕ ਕਸ਼ਟ ਆਤਮਾ ਨੂੰ ਤੋੜ ਨਹੀਂ ਸੀ ਸਕੇ। ਬਲੋਲ ਵਿੱਚ ਇੱਕ ਅਮੀਰ ਸ਼ਰਧਾਲੂ ਸੀ ਤੇ ਦੂਸਰਾ ਪੂਰਨ ਮਸੰਦ। ਦੋਹਾਂ ਦੀ ਆਸ ਤੱਕ ਕੇ ਆਏ ਸਨ ਗੁਰੂ ਜੀ। ਪਰ ਮੁਗਲਾਂ ਨੇ ਸਾਰੇ ਕਸਬਿਆਂ ਦੇ ਹਾਕਮਾਂ ਨੂੰ ਲਿਖਿਆ ਹੀ ਨਹੀਂ ਸੀ, ਹੁਕਮ ਵੀ ਦਿੱਤਾ ਸੀ ਕਿ ਉਹ ਗੁਰੂ ਮਹਾਰਾਜ ਦਾ ਪਿੱਛਾ ਕਰਨ। ਜਿਉਂਦੇ ਜਾਂ ਮੋਏ ਨੂੰ ਫੜ ਦਿਖਾਉਣ ਵਾਲੇ ਨੂੰ ਭਾਰੀ ਇਨਾਮ ਮਿਲੇਗਾ। ਜਿਹੜਾ ਕੋਈ ਪਨਾਹ ਦੇਵੇਗਾ, ਕਿਸੇ ਸਿੱਖ ਜ਼ਖਮੀ ਲਈ ਮਲ੍ਹਮ ਪੱਟੀ ਕਰੇਗਾ, ਉਸ ਨੂੰ ਕਤਲ ਕੀਤਾ ਜਾਏਗਾ, ਘਰ ਘਾਟ ਸਾੜ ਦਿੱਤੇ ਜਾਣਗੇ। ਇਹੋ ਬਾਦਸ਼ਾਹੀ ਹੁਕਮ ਸੀ। ਐਸਾ ਕਰੜਾ ਹੁਕਮ ਸੁਣ ਕੇ ਲਾਲਚੀ ਤੇ ਬੇਈਮਾਨ ਬੰਦੇ ਭਲਾ ਕਿਵੇਂ ਗੁਰੂ ਜੀ ਨੂੰ ਜੀ ਆਇਆਂ ਆਖਦੇ। ਭਾਈ ਜਿਉਣੇ, ਤੂੰ ਜਿਉਂਦਾ ਰਹਿ, ਆਸਾਂ ਸੁਣ ਲੈ ਤੇਰੇ ਮਾਲਕ ਦੇ ਬੋਲ। ਸਤਿਗੁਰੂ ਜੀ ਨੇ ਠੀਕ ਹੀ ਤਾਂ ਕਿਹਾ ਹੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇੜੇ। ਐਸੇ ਮਸੰਦ ਸਾੜੇ ਸੀ, ਪਰ ਇਹ ਬਚ ਗਿਆ। ਅੱਛਾ, ਅਸੀਂ ਚੱਲਦੇ ਹਾਂ। ਗੁਰੂ ਜੀ ਨੇ ਕਿਹਾ, ਮਹਾਰਾਜ, ਕੋਈ ਸੇਵਾ? ਤੇਰੀ ਸੇਵਾ ਸਫਲ ਹੋਈ, ਜੋ ਤੂੰ ਅੱਗ ਬਾਲ ਕੇ ਸੁਕਾਈ, ਆਸਾਂ ਦੀ ਹਾਮੀ ਭਰੀ। ਅਸੀਂ ਸਭ ਜਾਣ ਗਏ। ਮਹਾਰਾਜ, ਆਪ ਨੇ ਸਮਝ ਤਾਂ ਜਾਣਾ ਹੀ ਸੀ, ਘਟ ਘਟ ਦੇ ਜਾਣਨਹਾਰ ਹੋ। ਟਿੰਡ ਵਿੱਚ ਅੱਗ ਪਾ ਦਿਆਂ, ਕੰਮ ਦੇਵੇਗੀ। ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦਾ, ਪੇਟ ਦਾ ਮਾਰਾ ਦਾਸ ਹਾਂ। ਬਲੋਲ ਤੇ ਪਰਲੋ ਆਏਗੀ, ਪਰ ਤੇਰੀ ਵੇਲ ਵਧੇਗੀ। ਗੁਰੂ ਜੀ ਨੇ ਨਿਹਾਲ ਹੋ ਕੇ ਜਿਉਣੇ ਨੂੰ ਵਰ ਦਿੱਤਾ। ਭਾਈ ਜਿਉਣੇ ਨੇ ਅੱਗ ਬਾਹਰ ਖੜਨ ਵਾਲੀ ਟਿੰਡ ਫੜੀ, ਉਸ ਵਿੱਚ ਧੁਖਦਾ ਗੋਹਾ ਰੱਖਿਆ ਤੇ ਟਿੰਡ ਦਾ ਬੁੱਕਣਾ ਗੁਰੂ ਜੀ ਨੂੰ ਫੜਾ ਦਿੱਤਾ। ਬੂਹਾ ਖੋਲ੍ਹਿਆ, ਆਪ ਬਾਹਰ ਨਿਕਲਿਆ। ਕੋਈ ਬੰਦਾ ਨਾ ਦੇਖ ਕੇ ਉਸ ਨੇ ਗੁਰੂ ਚਰਨਾਂ ਉੱਤੇ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਰਾਹੇ ਪਾਇਆ। ਜੰਗਲ ਤੇ ਰਾਹ ਜਿੱਧਰ ਐਸ਼ ਪ੍ਰਸਤ ਮੁਗਲ ਨਹੀਂ ਜਾਂਦੇ ਸਨ, ਭਾਵੇਂ ਸ਼ਾਹੀ ਹੁਕਮ ਸੀ, ਫੇਰ ਵੀ ਉਹ ਜਾਨ ਜੋਖਮ ਵਿੱਚ ਨਹੀਂ ਸਨ ਪਾਉਂਦੇ। ਗੁਰੂ ਜੀ ਹਨੇਰੇ ਵਿੱਚ ਅਲੋਪ ਹੋ ਗਏ, ਪਰ ਜਿਉਣਾ ਪੂਰਨ ਮਸੰਦ ਦੀ ਡਿਉਢੀ ਦੇ ਸਦਰ ਦਰਵਾਜ਼ੇ ਅੱਗੇ ਹੀ ਖਲੋਤਾ ਰਿਹਾ। ਉਹ ਸੋਚੀ ਜਾਂਦਾ ਸੀ, ਕੈਸੀ ਅਕਾਲ ਪੁਰਖ ਦੀ ਲੀਲਾ ਹੈ, ਹਜ਼ਾਰਾਂ ਨੂੰ ਆਸਰਾ ਦੇਣ ਵਾਲਾ ਨਿਆਸਰਾ ਤੁਰਿਆ ਫਿਰਦਾ ਹੈ। ਚਰਨ ਵੀ ਨੰਗੇ, ਬਸਤਰ ਵੀ ਪਾਟੇ, ਘੋੜਾ ਤੇ ਜੋੜਾ ਵੀ ਨਹੀਂ, ਸੰਗੀ ਸਾਥੀ ਕੋਈ ਨਾਲ ਨਹੀਂ। ਤੇਜਾ ਬਾਹਰੋਂ ਆਇਆ। ਜਿਉਣੇ ਨੂੰ ਖਲੋਤਾ ਦੇਖ ਕੇ ਉਸ ਨੇ ਸੀਤਾ ਰਾਮ ਰਾਮ ਨਾਮ ਦਾ ਜਾਪ ਛੱਡ ਕੇ ਜਿਉਣੇ ਨੂੰ ਪੁੱਛਿਆ, ਜਿਉਣੇ, ਬਾਹਰ ਖਲੋਤਾ ਠੰਡ ਵਿੱਚ? ਐਵੇਂ ਮਿਸਰ ਜੀ, ਜਿਉਣੇ ਨੇ ਬੇਧਿਆਨੇ ਉੱਤਰ ਦਿੱਤਾ। ਆਉਣ ਵਾਲਾ ਕੌਣ ਸੀ? ਕੋਈ ਹੈ ਸੀ ਪ੍ਰਾਹੁਣਾ, ਉਸ ਨੂੰ ਦੇਖ ਕੇ ਖਿੱਚ ਜਿਹੀ ਪਈ, ਬੋਲ ਮਿੱਠਾ ਸੀ। ਹਾਂ, ਮਿੱਠੇ ਬੋਲ ਵਾਲਾ। ਕੌਣ ਸੀ? ਅਨੰਦਪੁਰ ਵਾਲਾ ਗੁਰੂ। ਗੁਰੂ? ਹਾਂ ਮਿਸ਼ਰ ਜੀ, ਅਨੰਦਪੁਰ ਵਾਲਾ ਗੁਰੂ ਆਇਆ ਸੀ। ਕੀ ਕਰਨ? ਟਿਕਣ ਆਇਆ ਹੋਵੇਗਾ। ਅਨੰਦਪੁਰ ਛੱਡਣ ਤੇ ਚਮਕੌਰ ਦੀ ਜੰਗ ਹੋਣ ਦੀਆਂ ਖਬਰਾਂ ਆਈਆਂ ਤੇ ਸੁਣੀਆਂ ਹਨ। ਪੂਰਨ ਤਾਂ ਗੁਰੂ ਕਿਆਂ ਦਾ ਹੈ ਹਲਵਾ ਪੂੜੀ ਤੇ ਖੀਰ ਖਾਣ ਸਮੇਂ, ਅੱਜ ਇੱਕਦਮ ਗਿਰਗਟ ਵਾਂਗ ਰੰਗ ਬਦਲ ਲਿਆ। ਬਿਪਤਾ ਵੇਲੇ ਆਪਣੇ ਪਰਾਏ ਹੋ ਜਾਂਦੇ ਹਨ। ਭਗਵਾਨ ਤਾਂ ਦੇਖਦਾ ਹੈ। ਹਾਂ, ਭਗਵਾਨ ਤਾਂ ਦੇਖਦਾ ਹੈ। ਇਹ ਆਖ ਕੇ ਤੇਜਾ ਮਿਸ਼ਰ ਸੀਤਾ ਰਾਮ ਰਾਮ ਆਖਦਾ ਹੋਇਆ ਅੱਗੇ ਨਿਕਲ ਗਿਆ। ਜਿਉਣਾ ਡਿਉਢੀ ਵਿੱਚ ਹੋਇਆ। ਉਸਨੇ ਡਿਉਢੀ ਦਾ ਬੂਹਾ ਬੰਦ ਕਰ ਲਿਆ ਤੇ ਆਪਣੀ ਮੰਜੀ ਉੱਤੇ ਬੈਠ ਕੇ ਅੱਗ ਸੇਕਣ ਹੀ ਲੱਗਾ ਸੀ ਕਿ ਉੱਪਰੋਂ ਪੂਰਨ ਨੇ ਆਵਾਜ਼ ਦਿੱਤੀ, ਜਿਉਣੇ। ਜਿਉਣਾ ਬੋਲਿਆ ਨਹੀਂ। ਉਹ ਗੁੱਸੇ, ਹੈਰਾਨੀ ਤੇ ਗੁਰੂ ਪਿਆਰ ਸ਼ਰਧਾ ਨਾਲ ਕੰਬਦਾ ਹੋਇਆ ਉੱਪਰ ਗਿਆ। ਕਿੱਥੇ ਹੈ ਗੁਰੂ? ਪੂਰਨ ਨੇ ਪੁੱਛਿਆ। ਗੁਰੂ ਮਹਾਰਾਜ ਜੀ ਚਲੇ ਗਏ, ਜਿਉਣੇ ਨੇ ਉੱਤਰ ਦਿੱਤਾ। ਪਰ ਉਸ ਦਾ ਕਲੇਜਾ ਮੂੰਹ ਨੂੰ ਆਇਆ।
ਤੇਰੇ ਆਖਣ ਤੇ ਕਿ ਆਪੇ ਹੀ? ਆਪੇ। ਉਹਨਾਂ ਨੇ ਤੁਸਾਂ ਦਾ ਹੁਕਮ ਸੁਣ ਲਿਆ ਸੀ। ਕੁਝ ਆਖਦੇ ਤਾਂ ਨਹੀਂ ਸੀ? ਆਖਣਾ ਕੀ, ਉਹਨਾਂ ਦਾ ਹਿਰਦਾ ਸਾਗਰ ਵਾਂਗ ਵਿਸ਼ਾਲ ਹੈ। ਸਾਗਰ ਵਿੱਚ ਜੇ ਕੋਈ ਢੀਮਾਂ ਮਾਰੇ ਤਾਂ ਢੀਮਾਂ ਖੁਰ ਜਾਂਦੀਆਂ ਹਨ। ਸਾਗਰ ਗੁੱਸਾ ਨਹੀਂ ਕਰਦਾ। ਉਹ ਤਾਂ ਹੈਨ ਹੀ ਦੁਨੀਆ ਦੇ ਮਾਲਕ। ਕੀ ਬਕਦਾ ਹੈਂ? ਮੈਂ ਬਕਦਾ ਉਹੋ ਕੁਝ ਹਾਂ ਜੋ ਕੁਝ ਤੁਸੀਂ ਦੱਸਦੇ ਰਹੇ ਹੋ, ਪ੍ਰਚਾਰਦੇ ਰਹੇ ਹੋ। ਇਹੋ ਤਾਂ ਆਖਿਆ ਕਰਦੇ ਸੀ, ਕਲਗੀਧਰ ਪਿਤਾ ਜੀ ਦੀਨ ਦੁਨੀਆ ਦੇ ਵਾਲੀ, ਦੁਸ਼ਟਾਂ ਦਾ ਨਾਸ਼ ਕਰਨ ਵਾਲੇ ਹਨ। ਜਿਉਣਾ ਬੋਲਿਆ, ਅੱਜ ਤੇਰੀ ਬੁੱਧੀ ਕਿਉਂ ਭ੍ਰਿਸ਼ਟ ਹੋ ਗਈ? ਜਾਤ ਦੀ ਕੋਹੜ ਕਿਰਲੀ ਸਤੀਰਾਂ ਨਾਲ ਜੱਫੇ। ਚੱਲ ਬੈਠ ਹੇਠਾਂ। ਨਹੀਂ, ਮੈਂ ਜਾ ਰਿਹਾ ਹਾਂ। ਬੂਹਾ ਖੁੱਲ੍ਹਾ ਜੇ, ਲੀੜਾ ਤੇ ਮੰਜਾ ਪਿਆ। ਕਿੱਧਰ ਜਾ ਰਿਹਾ ਹੈਂ? ਜਿੱਧਰ ਮੇਰੇ ਗੁਰੂ ਮਹਾਰਾਜ ਗਏ ਹਨ। ਜਿਸ ਘਰ ਵਿੱਚ ਉਹਨਾਂ ਨੂੰ ਆਸਰਾ ਨਹੀਂ ਮਿਲਿਆ, ਉਸ ਘਰ ਵਿੱਚ ਮੇਰਾ ਰਹਿਣ ਦਾ ਕੋਈ ਧਰਮ ਨਹੀਂ। ਕੀ ਪਤਾ ਸਵੇਰੇ ਕੀ ਹੋਣਾ ਹੈ। ਗੁਰੂ ਮਹਾਰਾਜ ਡਿਉਢੀ ਵਿੱਚ ਬੈਠ ਕੇ ਅੱਗ ਤਾਂ ਸੇਕ ਗਏ ਹਨ। ਅੱਗ ਕਿਸ ਨੇ ਸਕਾਈ? ਮੈਂ। ਤੂੰ ਕੀ ਲੱਗਦਾ ਸੀ ਇਹ ਕਰਨ ਦਾ? ਮੇਰੀ ਮੰਜੀ ਤੇ ਬਿਰਾਜੇ ਸਨ। ਕਿਸ ਨੇ ਦੇਖਿਆ? ਮੈਂ, ਮੈਂ, ਮੈਂ। ਤੇਰਾ ਬੇੜਾ ਗਰਕ ਹੋਵੇ, ਇਹ ਕੀ ਲੋਹੜਾ ਮਾਰਿਆ, ਨਮਕ ਹਰਾਮ। ਮੈਂ ਜਾ ਰਿਹਾ ਹਾਂ। ਮੈਂ ਨਮਕ ਹਰਾਮ ਨਹੀਂ ਹਾਂ, ਹਲਾਲ ਹਾਂ, ਕਿਉਂਕਿ ਤੁਸਾਂ ਨੂੰ ਰੱਬ ਕਰੋਪੀ ਤੋਂ ਬਚਾਉਣ ਲਈ ਗੁਰੂ ਜੀ ਨੂੰ ਜੀ ਆਇਆਂ ਆਖਿਆ। ਸਮਝਦਾ ਹਾਂ ਬਲੋਲਪੁਰ ਤੁਰਕਾਂ ਦਾ ਪਿੰਡ ਹੈ। ਮਸੰਦ ਦੀ ਪਤਨੀ ਆ ਗਈ। ਉਸਨੇ ਜਦੋਂ ਸਾਰੀ ਗੱਲ ਸੁਣੀ ਤਾਂ ਉਹ ਵੀ ਮਸੰਦ ਦੇ ਗਲ ਪੈ ਗਈ। ਗੁਰੂ ਮਹਾਰਾਜ ਨੂੰ ਘਰ ਰੱਖਣਾ ਚਾਹੀਦਾ ਸੀ। ਉਹ ਅਕਾਲ ਪੁਰਖ ਦੇ ਬੇਟੇ ਹਨ, ਉਹਨਾਂ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਜਿਉਣਾ ਚੁੱਪ ਕਰਕੇ ਹੇਠਾਂ ਉਤਰ ਗਿਆ। ਪੂਰਨ ਮਸੰਦ ਉਸ ਨੂੰ ਰੋਕਦਾ ਰਿਹਾ, ਪਰ ਉਹ ਨਾ ਰੁਕਿਆ। ਉਹ ਪੌੜੀਆਂ ਉਤਰ ਕੇ ਡਿਉਢੀ ਤੋਂ ਬਾਹਰ ਹੋ ਗਿਆ। ਉਸ ਵੇਲੇ ਪੋਹ ਫੁੱਟ ਰਹੀ ਸੀ। ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ ਜਿਉਣੇ ਨਾਲ ਤੇ ਕਿੱਥੇ ਜਾਂਦੇ ਨੇ ਕਲਗੀਧਰ ਪਿਤਾ ਤੇ ਮਸੰਦ ਪੂਰਨ ਨਾਲ ਕੀ ਹੁੰਦਾ ਹੈ, ਅਗਲੀ ਵੀਡੀਓ ਭਾਗ 2 ਵਿੱਚ ਪੜਾਂਗੇ। ਲੜੀਵਾਰ ਇਤਿਹਾਸ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।